ਪੰਚਕੁਲਾ ਦੇ ਇੱਕ ਹੋਟਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਰਥਡੇ ਪਾਰਟੀ 'ਚ ਟ੍ਰਿਪਲ ਮਰਡਰ ਹੋਇਆ ਹੈ। ਤਾਂ ਦੋ ਨੌਜਵਾਨ ਤੇ ਇੱਕ ਲੜਕੀ ਦੀ ਇਸ ਵਿਚਕਾਰ ਮੌਤ ਹੋ ਗਈ ਹੈ। ਤਾਂ ਇਹ ਜਿਹੜੇ ਨੌਜਵਾਨ ਨੇ, ਇਹ ਦਿੱਲੀ ਤੋਂ ਆਏ ਸੀਗੇ। ਇੱਕ ਨੌਜਵਾਨ ਦੇ ਵੱਲੋਂ ਇਹਨਾਂ ਨੂੰ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀ, ਤਾਂ ਇਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਿੰਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੈਂਗ ਵਾਰ ਦਾ ਖਦਸ਼ਾ ਵੀ ਪੁਲਿਸ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਤਾਂ ਬਰਥਡੇ ਪਾਰਟੀ ਤੋਂ ਜਿਵੇਂ ਹੀ ਇਹ ਨਿਕਲ ਕੇ ਬਾਹਰ ਆਏ, ਤਾਂ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਸਵਾਰ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਂ ਇੱਕ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ ਵਿੱਕੀ, ਜਿਸ ਦੇ 8 ਤੋਂ 9 ਗੋਲੀਆਂ ਲੱਗੀਆਂ ਨੇ ਤੇ ਉਸ ਦੇ ਨਾਲ ਮੌਜੂਦ ਇੱਕ ਹੋਰ ਨੌਜਵਾਨ ਤੇ ਇੱਕ ਮਹਿਲਾ ਦੇ ਵੀ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਦੇ ਵੱਲੋਂ ਆਲੇ ਦੁਆਲੇ ਲੱਗੇ ਜਿੰਨੇ ਵੀ ਸੀਸੀਟੀਵੀ ਕੈਮਰੇ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ, ਕੀ ਵਜ੍ਹਾ ਸੀ। ਦਿੱਲੀ ਤੋਂ ਇਹ ਜਿਹੜੇ ਨੌਜਵਾਨ ਇਹ ਬਰਥਡੇ ਪਾਰਟੀ ਦੇ ਵਿੱਚ ਪੰਚਕੁਲਾ ਦੇ ਵਿੱਚ ਇੱਕ ਹੋਟਲ ਦੇ ਵਿੱਚ ਆਏ ਸਨ। ਇਹਨਾਂ ਨੂੰ ਇੱਕ ਨੌਜਵਾਨ ਦੇ ਵੱਲੋਂ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀਗਾ, ਪਰ ਜਿਹੜਾ ਜਿਵੇਂ ਹੀ ਇਹ ਬਰਥਡੇ ਪਾਰਟੀ ਤੋਂ ਬਾਅਦ ਬਾਹਰ ਨਿਕਲੇ, ਆਪਣੀ ਗੱਡੀ ਦੇ ਕੋਲ ਆਣ ਕੇ ਖੜੇ, ਤਾਂ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਬੜ ਤੋੜ ਗੋਲੀਬਾਰੀ ਜਿਹੜੀ ਇਹਨਾਂ ਦੇ ਉੱਤੇ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਜਿਹੜੀ ਮਾਮਲੇ ਦੀ ਅਗਲੀ ਜਾਂਚ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਲਗਾਤਾਰ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ, ਕੀ ਵਜ੍ਹਾ ਹੈ, ਕੀ ਇਹ ਗੈਂਗ ਵਾਰ ਨੂੰ ਲੈ ਕੇ, ਮਤਲਬ ਹਰ ਇੱਕ ਚੀਜ਼ ਨੂੰ ਲੈ ਕੇ ਜਿਹੜੀ ਪੁਲਿਸ ਦੇ ਵੱਲੋਂ ਜਾਂਚ ਹੈ, ਉਹ ਕੀਤੀ ਜਾ ਰਹੀ ਹੈ। ਤਾਂ ਵਿੱਕੀ ਇੱਕ ਮੁੰਡਾ ਜਿਹੜਾ ਇਸ ਦੇ ਵਿੱਚ ਮੌਜੂਦ ਸੀ, ਉਸ ਦੇ 8 ਤੋਂ 9 ਗੋਲੀਆਂ ਲੱਗੀਆਂ ਨੇ।
ਮੋਹਿਤ, ਕੀ ਮਾਮਲਾ ਸੀ ਜਿਹੜਾ ਹੁਣ ਤੁਸੀਂ ਆਏ ਇੱਥੇ, ਜਿਹੜੇ ਦੋ ਮੁੰਡੇ ਇੱਕ ਕੁੜੀ ਦੀ ਮੌਤ ਹੋ ਗਈ ਹੈ?
ये तीन लड़के आओ, वाइट टी शर्ट गाड़ी में।
ਹੂੰ।
और उसमें थे हम बाहर पार्किंग में गर्दन लगे थे, पार्टी में आए थे, उन्होंने आपस में टप्पड़ गोली दोनों चल और ये उनका खून से खून।
ਹੂੰ। ਉਹਦੀ ਪਛਾਣ ਕਿਸ ਨਾਮ ਤੋਂ ਹੋਈ ਹੈ, ਕੌਣ ਕੌਣ ਹੈ, ਕਿਹਨੂੰ ਲੈ ਕੇ ਆਏ ਨੇ?
वो एक विक्की था लड़का, उसकी डेथ एक लड़की है, उसका नाम नहीं पता, विक्की था लड़के में उसके हाथ में गोली लगी।
ਹਾਂ। ਕੋਈ ਪੁਰਾਣੀ ਦੁਸ਼ਮਣੀ ਕੋਈ ਸਾਹਮਣੇ ਆਈ ਹੈ ਕੁੜੀ
तो वो जो साथ में लड़का लड़की थे वो कौन थे यानी कि?
वो उसका एक भांजा था और एक असिस्टेंट।
तो ये सभी दिल्ली के रहने वाले हैं?
हाँ, दिल्ली। लड़की हिसार की है और दो लड़के दिल्ली।
ਪੰਚਕੁਲਾ ਦੇ ਇੱਕ ਹੋਟਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਰਥਡੇ ਪਾਰਟੀ 'ਚ ਟ੍ਰਿਪਲ ਮਰਡਰ ਹੋਇਆ ਹੈ। ਤਾਂ ਦੋ ਨੌਜਵਾਨ ਤੇ ਇੱਕ ਲੜਕੀ ਦੀ ਇਸ ਵਿਚਕਾਰ ਮੌਤ ਹੋ ਗਈ ਹੈ। ਤਾਂ ਇਹ ਜਿਹੜੇ ਨੌਜਵਾਨ ਨੇ, ਇਹ ਦਿੱਲੀ ਤੋਂ ਆਏ ਸੀਗੇ। ਇੱਕ ਨੌਜਵਾਨ ਦੇ ਵੱਲੋਂ ਇਹਨਾਂ ਨੂੰ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀ, ਤਾਂ ਇਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਿੰਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੈਂਗ ਵਾਰ ਦਾ ਖਦਸ਼ਾ ਵੀ ਪੁਲਿਸ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਤਾਂ ਬਰਥਡੇ ਪਾਰਟੀ ਤੋਂ ਜਿਵੇਂ ਹੀ ਇਹ ਨਿਕਲ ਕੇ ਬਾਹਰ ਆਏ ਤਾਂ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਸਵਾਰ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਂ ਇੱਕ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ ਵਿੱਕੀ, ਜਿਸ ਦੇ 8 ਤੋਂ 9 ਗੋਲੀਆਂ ਲੱਗੀਆਂ ਨੇ ਤੇ ਉਸ ਦੇ ਨਾਲ ਮੌਜੂਦ ਇੱਕ ਹੋਰ ਨੌਜਵਾਨ ਤੇ ਇੱਕ ਮਹਿਲਾ ਦੇ ਵੀ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਦੇ ਵੱਲੋਂ ਆਲੇ ਦੁਆਲੇ ਲੱਗੇ ਜਿੰਨੇ ਵੀ ਸੀਸੀਟੀਵੀ ਕੈਮਰੇ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ, ਕੀ ਵਜ੍ਹਾ ਸੀ। ਦਿੱਲੀ ਤੋਂ ਇਹ ਜਿਹੜੇ ਨੌਜਵਾਨ ਇਹ ਬਰਥਡੇ ਪਾਰਟੀ ਦੇ ਵਿੱਚ ਪੰਚਕੁਲਾ ਦੇ ਵਿੱਚ ਇੱਕ ਹੋਟਲ ਦੇ ਵਿੱਚ ਆਏ ਸਨ। ਇਹਨਾਂ ਨੂੰ ਇੱਕ ਨੌਜਵਾਨ ਦੇ ਵੱਲੋਂ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀਗਾ, ਪਰ ਜਿਹੜਾ ਜਿਵੇਂ ਹੀ ਇਹ ਬਰਥਡੇ ਪਾਰਟੀ ਤੋਂ ਬਾਅਦ ਬਾਹਰ ਨਿਕਲੇ, ਆਪਣੀ ਗੱਡੀ ਦੇ ਕੋਲ ਆਣ ਕੇ ਖੜੇ, ਤਾਂ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਬੜ ਤੋੜ ਗੋਲੀਬਾਰੀ ਜਿਹੜੀ ਇਹਨਾਂ ਦੇ ਉੱਤੇ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਜਿਹੜੀ ਮਾਮਲੇ ਦੀ ਅਗਲੀ ਜਾਂਚ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਲਗਾਤਾਰ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ, ਕੀ ਵਜ੍ਹਾ ਹੈ, ਕੀ ਇਹ ਗੈਂਗ ਵਾਰ ਨੂੰ ਲੈ ਕੇ, ਮਤਲਬ ਹਰ ਇੱਕ ਚੀਜ਼ ਨੂੰ ਲੈ ਕੇ ਜਿਹੜੀ ਪੁਲਿਸ ਦੇ ਵੱਲੋਂ ਜਾਂਚ ਹੈ, ਉਹ ਕੀਤੀ ਜਾ ਰਹੀ ਹੈ। ਤਾਂ ਵਿੱਕੀ ਇੱਕ ਮੁੰਡਾ ਜਿਹੜਾ ਇਸ ਦੇ ਵਿੱਚ ਮੌਜੂਦ ਸੀ, ਉਸ ਦੇ 8 ਤੋਂ 9 ਗੋਲੀਆਂ ਲੱਗੀਆਂ ਨੇ।
ਮੋਹਿਤ, ਕੀ ਮਾਮਲਾ ਸੀ ਜਿਹੜਾ ਹੁਣ ਤੁਸੀਂ ਆਏ ਇੱਥੇ, ਜਿਹੜੇ ਦੋ ਮੁੰਡੇ ਇੱਕ ਕੁੜੀ ਦੀ ਮੌਤ ਹੋ ਗਈ ਹੈ?
भाई, तीन लड़के आओ वाइट ईटीओस गाड़ी में।
ਹੂੰ।
सल्तनत के हम बाहर पार्किंग में घर जाने लगे थे, पार्टी में आए थे, उन्होंने आते हुए तापड़ गोलियाँ चलाई थी।
ਹੂੰ।
अब ये नहीं पता कौन थे कौन नहीं थे।
ਇਹਦੀ ਪਛਾਣ ਕਿਸ ਨਾਮ ਤੋਂ ਹੋਈ ਹੈ, ਕੌਣ ਕੌਣ ਹੈ, ਕਿਉਂ ਲੈ ਕੇ ਆਏ ਨੇ?
वो एक विक्की था लड़का, उसकी डेथ हुई, एक लड़की है, दोनों नाम नहीं पता। विक्की लड़का था मेन, उसकी 8-9 गोलियाँ लगी।
ਅੱਛਾ। ਕੋਈ ਪੁਰਾਣੀ ਦੁਸ਼ਮਣੀ ਕੋਈ ਸਾਹਮਣੇ ਆਈ ਹੈ?
अभी कुछ नहीं पता।
तो वो जो साथ में लड़का लड़की थे वो कौन थे यानी?
वो उसका एक भांजा था और एक वैसी फ्रेंड थी साथ।
तो ये सभी दिल्ली के रहने वाले हैं कुछ?
हाँ, दिल्ली के थे। लड़की हिसार की है, दो लड़के दिल्ली के।
ਪੰਚਕੁਲਾ ਦੇ ਇੱਕ ਹੋਟਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਰਥਡੇ ਪਾਰਟੀ 'ਚ ਟ੍ਰਿਪਲ ਮਰਡਰ ਹੋਇਆ ਹੈ। ਤਾਂ ਦੋ ਨੌਜਵਾਨ ਤੇ ਇੱਕ ਲੜਕੀ ਦੀ ਇਸ ਵਿਚਕਾਰ ਮੌਤ ਹੋ ਗਈ ਹੈ। ਤਾਂ ਇਹ ਜਿਹੜੇ ਨੌਜਵਾਨ ਨੇ, ਇਹ ਦਿੱਲੀ ਤੋਂ ਆਏ ਸੀਗੇ। ਇੱਕ ਨੌਜਵਾਨ ਦੇ ਵੱਲੋਂ ਇਹਨਾਂ ਨੂੰ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀ, ਤਾਂ ਇਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਿੰਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੈਂਗ ਵਾਰ ਦਾ ਖਦਸ਼ਾ ਵੀ ਪੁਲਿਸ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਤਾਂ ਬਰਥਡੇ ਪਾਰਟੀ ਤੋਂ ਜਿਵੇਂ ਹੀ ਇਹ ਨਿਕਲ ਕੇ ਬਾਹਰ ਆਏ ਤਾਂ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਸਵਾਰ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਂ ਇੱਕ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ ਵਿੱਕੀ, ਜਿਸ ਦੇ 8 ਤੋਂ 9 ਗੋਲੀਆਂ ਲੱਗੀਆਂ ਨੇ ਤੇ ਉਸ ਦੇ ਨਾਲ ਮੌਜੂਦ ਇੱਕ ਹੋਰ ਨੌਜਵਾਨ ਤੇ ਇੱਕ ਮਹਿਲਾ ਦੇ ਵੀ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਪੁਲਿਸ ਦੇ ਵੱਲੋਂ ਆਲੇ ਦੁਆਲੇ ਲੱਗੇ ਜਿੰਨੇ ਵੀ ਸੀਸੀਟੀਵੀ ਕੈਮਰੇ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ, ਕੀ ਵਜ੍ਹਾ ਸੀ। ਦਿੱਲੀ ਤੋਂ ਇਹ ਜਿਹੜੇ ਨੌਜਵਾਨ ਇਹ ਬਰਥਡੇ ਪਾਰਟੀ ਦੇ ਵਿੱਚ ਪੰਚਕੁਲਾ ਦੇ ਵਿੱਚ ਇੱਕ ਹੋਟਲ ਦੇ ਵਿੱਚ ਆਏ ਸਨ। ਇਹਨਾਂ ਨੂੰ ਇੱਕ ਨੌਜਵਾਨ ਦੇ ਵੱਲੋਂ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀਗਾ, ਪਰ ਜਿਹੜਾ ਜਿਵੇਂ ਹੀ ਇਹ ਬਰਥਡੇ ਪਾਰਟੀ ਤੋਂ ਬਾਅਦ ਬਾਹਰ ਨਿਕਲੇ, ਆਪਣੀ ਗੱਡੀ ਦੇ ਕੋਲ ਆਣ ਕੇ ਖੜੇ, ਤਾਂ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਤਾਬੜ ਤੋੜ ਗੋਲੀਬਾਰੀ ਜਿਹੜੀ ਇਹਨਾਂ ਦੇ ਉੱਤੇ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਜਿਹੜੀ ਮਾਮਲੇ ਦੀ ਅਗਲੀ ਜਾਂਚ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਲਗਾਤਾਰ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹਨਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ, ਕੀ ਵਜ੍ਹਾ ਹੈ, ਕੀ ਇਹ ਗੈਂਗ ਵਾਰ ਨੂੰ ਲੈ ਕੇ, ਮਤਲਬ ਹਰ ਇੱਕ ਚੀਜ਼ ਨੂੰ ਲੈ ਕੇ ਜਿਹੜੀ ਪੁਲਿਸ ਦੇ ਵੱਲੋਂ ਜਾਂਚ ਹੈ, ਉਹ ਕੀਤੀ ਜਾ ਰਹੀ ਹੈ। ਤਾਂ ਵਿੱਕੀ ਇੱਕ ਮੁੰਡਾ ਜਿਹੜਾ ਇਸ ਦੇ ਵਿੱਚ ਮੌਜੂਦ ਸੀ, ਉਸ ਦੇ 8 ਤੋਂ 9 ਗੋਲੀਆਂ ਲੱਗੀਆਂ ਨੇ।
ਮੋਹਿਤ, ਕੀ ਮਾਮਲਾ ਸੀ ਜਿਹੜਾ ਹੁਣ ਤੁਸੀਂ ਆਏ ਇੱਥੇ, ਜਿਹੜੇ ਦੋ ਮੁੰਡੇ ਇੱਕ ਕੁੜੀ ਦੀ ਮੌਤ ਹੋ ਗਈ ਹੈ?
भाई, तीन लड़के आओ वाइट ईटीओस गाड़ी में।
ਹੂੰ।
सब इतना हम बाहर पार्किंग में घर जाने लगे थे, पार्टी में आए थे, उन्होंने आते हुए तापड़ गोलियाँ चलाई।
ਹੂੰ।
अब ये नहीं पता कौन थे कौन नहीं।
तो ਇਹ ਪਛਾਣ ਕਿਸ ਨਾਮ ਤੋਂ ਹੋਈ ਹੈ, ਕੌਣ ਕੌਣ ਹੈ, ਕਿਉਂ ਲੈ ਕੇ ਆਏ ਨੇ?
वो एक विक्की सा लड़का, उसकी डेथ हुई, एक लड़की है, दोनों नाम नहीं पता। विक्की लड़का था मेन, उसकी 8-9 गोलियाँ लगी।
ਅੱਛਾ। ਕੋਈ ਪੁਰਾਣੀ ਦੁਸ਼ਮਣੀ ਕੋਈ ਸਾਹਮਣੇ ਆਈ ਹੈ?
अभी कुछ नहीं पता।
तो वो जो साथ में लड़का लड़की थे वो कौन थे यानी कि?
वो उसका एक भांजा था और एक वैसी फ्रेंड थी शायद।
तो ये सभी दिल्ली के रहने वाले हैं कुछ?
हाँ, दिल्ली के। लड़की हिसार की है, दो लड़के दिल्ली के।
ਪੰਚਕੁਲਾ ਦੇ ਇੱਕ ਹੋਟਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਰਥਡੇ ਪਾਰਟੀ 'ਚ ਟ੍ਰਿਪਲ ਮਰਡਰ ਹੋਇਆ ਹੈ। ਤਾਂ ਦੋ ਨੌਜਵਾਨ ਤੇ ਇੱਕ ਲੜਕੀ ਦੀ ਇਸ ਵਿਚਕਾਰ ਮੌਤ ਹੋ ਗਈ ਹੈ। ਤਾਂ ਇਹ ਜਿਹੜੇ ਨੌਜਵਾਨ ਨੇ, ਇਹ ਦਿੱਲੀ ਤੋਂ ਆਏ ਸੀਗੇ। ਇੱਕ ਨੌਜਵਾਨ ਦੇ ਵੱਲੋਂ ਇਹਨਾਂ ਨੂੰ ਬਰਥਡੇ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਗਿਆ ਸੀ, ਤਾਂ ਇਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਿੰਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੈਂਗ ਵਾਰ ਦਾ ਗੱਛਾ ਵੀ ਪੁਲਿਸ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਤਾਂ ਬਰਥਡੇ ਪਾਰਟੀ ਤੋਂ ਜਿਵੇਂ ਹੀ ਇਹ ਨਿਕਲ ਕੇ ਬਾਹਰ ਆਏ, ਤਾਂ ਇੱਕ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਸਵਾਰ ਕੁਝ ਬਦਮਾਸ਼ਾਂ ਨੇ ਇਹਨਾਂ ਦੇ ਉੱਤੇ